ਇਹਨੇ ਬੜਾ ਲਹੂ ਪੀਤਾ, ਡੇਲੀ ਆ ਜਾਂਦਾ। ਜਾ ਉਹਨੂੰ ਕਹਿ ਦਵਾਈ ਲੈਣ ਗਿਆ, ਉਹ ਹੈ ਨਹੀਂ ਗਾ ਇੱਥੇ। ਹੋਰ ਕੀ ਆ ਬਾਈ ਮਣੀ ਕੋਲੇ ਚੱਲਦੇ ਆ, ਤੇ ਜੇ ਬਾਈ ਮਣੀ ਮੰਨ ਗਿਆ ਨਾ ਤੇ ਆਪਾਂ ਨੂੰ ਦਵਾਈ ਦਾ udhaar ਮਿਲ ਜੂਗਾ। ਤੇ ਪਹਿਲਾਂ ਆਵਾਜ਼ ਤਾਂ ਮਾਰੀਏ ਵੀ ਹੈ ਕਿ ਨਹੀਂ ਘਰੇ। ਬਾਈ ਮਣੀ ਘਰੇ ਆ?
ਆਇਆ ਆਇਆ।
ਫਸਲ ਵਾਲੀ ਠੀਕ ਆ?
ਵਧੀਆ ਵਧੀਆ ਬਾਈ। ਹੋਰ ਚਾਹ ਪਾਣੀ ਬਣਾਈਏ?
ਯਾਰ ਬਸ ਚਾਹ ਪਾਣੀ ਦੀ ਤਾਂ ਲੋੜ ਨਹੀਂ, ਪਰ ਕੰਮ ਆਇਆ ਮੈਂ ਇੱਕ ਬਾਈ ਤੇਰੇ।
ਕਿਵੇਂ, ਮੇਰੇ ਤੇ ਕੀ ਕੰਮ ਪੈ ਗਿਆ?
ਯਾਰ ਗੱਲ ਇਦਾਂ ਬਣ ਗਈ ਆ ਵੀ ਦਵਾਈ ਚਾਹੀਦੀ ਸੀ ਆਪਾਂ ਨੂੰ, ਸਪਰੇਅ, ਰੇਹ ਸਪਰੇਅ ਯੂਰੀਆ।
ਅੱਛਾ ਠੀਕ ਆ।
ਕਣਕ ਬੀਜ ਬੈਠਿਆਂ ਤੇ ਆੜਤ ਜਿਹੜੀ ਪਹਿਲਾਂ ਸਾਡਾ ਕੋਈ ਥੋੜਾ ਜਿਹਾ ਰੌਲਾ ਜਿਹਾ ਪੈ ਗਿਆ, ਤੇ ਆਪਾਂ ਨੂੰ ਐਂ ਕਰ ਯਾਰ, ਸਪਰੇਅ ਦਵਾ ਹਾਂ ਆਪਦੀ ਆੜਤ ਤੋਂ, ਤੇ 6 ਮਹੀਨਿਆਂ ਬਾਅਦ ਕਣਕ ਵੱਢ ਕੇ ਆਪਾਂ ਪੈਸੇ ਦੇ ਦਾਂ।
ਠੀਕ ਆ ਠੀਕ ਆ। ਅੱਛਾ, ਮੇਰੀ ਆੜਤ ਤੋਂ?
ਹਾਂ, ਤੇਰੀ ਆੜਤ ਤੋਂ ਸਪਰੇਅ ਚਾਹੀਦੀ ਆ।
ਦਲੇਰ, ਗੱਲ ਦੱਸਾਂ ਦਰਅਸਲ ਕੀ ਆ?
ਹਾਂ, ਕਹਿਣਾ ਤਾਂ
ਤੇਰੇ ਬਾਰੇ ਮੈਂ ਪਹਿਲਾਂ ਬਹੁਤ ਚਰਚੇ ਸੁਣੇ ਕੀ ਉਹਦਾ ਵਿਹਾਰ ਮਾੜਾ, ਉਹ ਪੈਸੇ ਨਹੀਂ ਕਿਸੇ ਦਿੰਦਾ।
ਸੁਣਿਆ ਉਹ ਤਾਂ ਵੀਰ ਯਾਰ ਐਵੇਂ ਲੋਕਾਂ ਨੂੰ ਕੀ ਆਖਣ, ਆਪਾਂ ਐ ਨਾ ਵੀ ਕਿਸੇ ਦਾ ਰੁਪਈਆ ਨਹੀਂ ਰੱਖਿਆ।
ਹਾਂਜੀ।
4 ਕਿੱਲੇ ਆਪਣੇ ਕੋਲੇ ਕਣਕ ਆ, ਤੇਰੇ ਦਵਾਈ ਦੇ ਪੈਸੇ ਥੋੜੂ ਨੱਪ ਲੂੰਗਾ ਮੈਂ।
ਹਾਂ, 4 ਕਿੱਲੇ ਆ। ਠੀਕ ਆ,
ਹਾਂ, ਕਣਕ ਵੇਚ ਕੇ ਤੇਰੇ ਦਵਾਈ ਦੇ ਪਹਿਲੇ ਪੈਸੇ ਪਹਿਲਾਂ ਦਊਂ। ਤੂੰ ਇੱਕ ਵਾਰ ਮੈਨੂੰ ਆੜਤ ਤੋਂ ਦਵਾਈ ਚੁਕਾ ਦੇ ਬਸ।
ਦੇਖ ਲਾ ਵੇ, ਮੈਂ ਚੁਕਾ ਦਿੰਨਾ ਤੇ ਮੁੜ ਕੇ ਇਹ ਨਾ ਹੋਵੇ ਕਿਤੇ ਮੈਨੂੰ ਤੇਰੇ ਪਿੱਛੇ ਗੇੜੇ ਮਾਰਨੇ ਪੈਣ।
ਯਾਰ ਤੈਨੂੰ ਮੈਂ ਕਹਿ ਵੀ ਤੇਰੇ ਨਾਲ ਜ਼ਬਾਨ ਰਹਿ ਗਈ, ਜਿੱਦਣ ਕਣਕ ਵੱਢੀ ਗਈ ਤੇਰੇ ਪੈਸੇ ਪਹਿਲਾਂ, ਬਾਕੀ ਬਾਅਦ 'ਚ।
ਅੱਛਾ। ਠੀਕ ਆ। ਹੂੰ।
ਤਾਂ ਦੋਸਤੋ, ਕਾਫੀ ਮਿੰਨਤਾਂ ਤਰਲਿਆਂ ਤੋਂ ਬਾਅਦ ਮਣੀ ਦਲੇਰ ਸਿੰਘ ਦੀ ਜ਼ਿੰਮੇਵਾਰੀ ਲੈ ਲੈਂਦਾ ਤੇ ਆਪਣੀ ਆੜਤ ਤੋਂ ਉਸ ਨੂੰ ਰੇਹ ਸਪਰੇਅ ਚੁਕਵਾ ਦਿੰਦਾ। ਤੇ 6 ਮਹੀਨਿਆਂ ਬਾਅਦ ਜਦੋਂ ਦਲੇਰ ਫਸਲ ਵੇਚ ਲੈਂਦਾ ਤੇ ਅਚਾਨਕ ਹੀ ਆੜ੍ਹਤੀਏ ਦਾ ਫੋਨ ਮਣੀ ਸਿੰਘ ਨੂੰ ਦੁਬਾਰਾ ਆਉਂਦਾ, ਤੇ ਵੇਖੋ ਕੀ ਹੁੰਦਾ।
ਕਿੰਦਾ ਫੋਨ ਆ ਗਿਆ? ਦਵਾਈਆਂ ਵਾਲੇ ਦਾ ਕਿਵੇਂ ਆ ਗਿਆ ਫੋਨ? ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਮਣੀ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਉਹ ਯਾਰ ਤੁਸੀਂ ਜਿਹਨਾਂ ਦੀ ਜ਼ਿੰਮੇਵਾਰੀ ਦਵਾਈ ਸੀ ਉਹ ਦਲੇਰ ਸਿੰਘ ਹੀ ਯਾਰ, ਉਹ ਪੈਸੇ ਨਹੀਂ ਦੇ ਕੇ ਗਿਆ। ਕਣਕ ਕੁਣਕ ਵੀ ਵੇਚ ਲਈ ਉਹਨੇ, ਕਿੰਨਾ ਟਾਈਮ ਹੋ ਗਿਆ, ਅੱਜ 8 ਮਹੀਨੇ ਹੋ ਗਏ।
ਦੇ ਕੇ ਨਹੀਂ ਗਿਆ ਜੇ?
ਨਾ ਨਾ ਨਾ, ਹਜੇ ਕਿੱਥੇ, ਉਹ ਤਾਂ ਪਹੁੰਚੀ ਨਹੀਂ ਪੈਸੇ ਹਜੇ। ਤੁਸੀਂ ਕਹਿੰਦੇ ਸੀਗੇ ਵੀ ਦੇ ਕੇ ਜਾਊਗਾ ਫਿਰ।
ਕਿੰਨੇ ਕੁ ਬਣ ਗਏ ਹੁੰਦੇ?
ਉਹਦਾ ਹੈਗਾ ਜੀ ਰੁਪਈਆ 60,000 ਹੈਗਾ, ਤੇ ਉਹ ਫਿਰ ਜਾਂ ਤਾਂ ਫਿਰ ਹੁਣ ਤੁਹਾਡੇ ਖਾਤੇ ਪਾ ਦਈਏ ਫਿਰ ਅਸੀਂ।
ਨਹੀਂ ਨਹੀਂ, ਮੈਂ ਉਹਦੇ ਨਾਲ ਕਰਦਾ ਗੱਲ, ਆਪਣੇ ਖਾਤੇ ਦੇ ਲਈ ਆਪਾਂ ਤਾਂ ਜ਼ਿੰਮੇਵਾਰੀ ਚੱਕੀ ਸੀ ਹੁੰਦੀ।
ਨਹੀਂ ਨਾ, ਫਿਰ ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੇ ਨਾ ਦਿੱਤੇ ਫਿਰ ਵਿਆਜ ਵੂਜ ਦਾ ਵੀ ਚੱਕਰ ਬਣ ਜਾਊਗਾ ਨਾ, 8 ਮਹੀਨੇ ਤਾਂ ਅੱਗੇ ਹੋ ਗਏ ਨੇ।
ਅੱਛਾ ਚਲੋ ਕੋਈ ਨਹੀਂ, ਮੈਂ ਕਰਦਾ ਤੁਹਾਨੂੰ ਗੱਲ।
ਹਾਂ, ਕਰਕੇ ਗੱਲ ਤੇ ਫਿਰ ਮੈਨੂੰ ਦੱਸੋ, ਫਿਰ ਉਹ ਪੈਸੇ ਪਹੁੰਚਾਓ ਮੇਰੇ। ਹੈ
ਕੋਈ ਨਹੀਂ ਕੋਈ ਨਹੀਂ। ਯਾਰ ਉਹਨੇ ਚੰਗੀ ਕੀਤੀ, ਮੈਨੂੰ ਕਹਿੰਦਾ 6 ਮਹੀਨੇ 'ਚ ਮੈਂ ਪੈਸੇ ਦੇ ਦੂੰਗਾ ਤੇ ਹਜੇ ਤੱਕ ਪੈਸੇ ਨਹੀਂ ਦਿੱਤੇ ਉਹਨੇ। ਕਮਾਲ ਦਾ ਬੰਦਾ ਖੜਾ, ਉਦੋਂ ਬੜੀਆਂ ਮਿੰਨਤਾਂ ਕੱਢਦਾ ਸੀ ਯਾਰ। ਮੁੱਲਾ ਬਈ, ਜਿਹੜਾ ਲੋਕਾਂ ਨੇ ਕਿਹਾ ਸੀ ਨਾ ਉਹ ਸੱਚ ਹੋਊਗਾ ਹੁਣ। ਚੱਲ ਕਰਦਾ ਮੈਂ ਜਾ ਕੇ ਉਹਦੇ ਨਾਲ। ਕਿਵੇਂ ਰਹੀ ਕਣਕ ਕੁਣਕ?
ਬਹੁਤ ਵਧੀਆ ਰਹੀ ਬਾਈ ਜੀ ਕਣਕ, ਬਹੁਤ ਵਧੀਆ ਰਹੀ ਆਪਣੀ।
ਆਹ ਝਾੜ ਝੂੜ ਚੰਗਾ ਦੇਖੀ ਆ?
ਹਾਂ, ਮੈਂ ਨਾ 60 ਮਣ ਟੱਪ ਗਈ ਯਾਰ ਕੀ ਗਈ।
ਅੱਛਾ, ਤੇ ਯਾਰ ਦਵਾਈਆਂ ਦਾ ਤੂੰ ਪੈਸੇ ਨਹੀਂ ਦੇ ਕੇ ਆਇਆ?
ਉਹ ਦਵਾਈਆਂ ਵਾਲੇ ਦੇ ਉਹ ਨਾ ਅਜੇ ਪੇਮੈਂਟ ਨਹੀਂ ਆਈ ਯਾਰ।
ਹਾਂ।
ਉਹ ਪੇਮੈਂਟ ਯਾਰ ਪਤਾ ਨਹੀਂ ਕੀ ਗੱਲ ਹੈ ਯਾਰ, ਕੀ ਕਹਿੰਦਾ ਕੋਈ ਚੱਕਰ ਬਣ ਗਿਆ ਵੀ ਪੇਮੈਂਟ ਅੜਕੀ ਹੀ ਖੜੀ ਆ।
ਯਾਰ ਪੇਮੈਂਟ
ਤੇ ਜਦੋਂ ਪੇਮੈਂਟ ਆ ਗਈ ਤੈਨੂੰ ਮੈਂ ਕਿਹਾ ਸੀਗਾ ਪਹਿਲਾਂ ਦੇ ਕੇ ਆਵਾਂਗੇ ਤੇਰੇ।
ਯਾਰ ਪੇਮੈਂਟ ਯਾਰ ਮੇਰੀ ਤਾਂ ਆ ਗਈ ਆ, ਤੂੰ ਕਿਹੜੀ ਆੜਤ ਦੇ ਵਿੱਚ ਹੀ ਆ?
ਓਏ ਯਾਰ ਪਤਾ ਨਹੀਂ ਉਹ ਸਾਡਾ ਆੜਤੀਆ ਕਿਹੋ ਜਿਹਾ ਯਾਰ, ਉਹਨੇ ਪਤਾ ਨਹੀਂ ਕੋਈ ਚੈੱਕ ਚੁੱਕ ਲਾਤਾ ਗਲਤ ਕਿਤੇ, ਨੰਬਰ ਜਾਂ ਬੈਂਕ ਦਾ ਗਲਤ ਦੱਬਤਾ ਤੇ ਪੇਮੈਂਟ ਨਹੀਂ ਆਈ।
ਅੱਛਾ।
ਹੋਰ ਤਾਂ ਕੋਈ ਚੱਕਰ ਨਹੀਂ, 2-3 ਦਿਨਾਂ 'ਚ ਆ ਜਾਂਦੀ ਹੈ, ਦੇ ਆਵਾਂਗੇ, ਕੋਈ ਗੱਲ ਨਹੀਂ।
ਉਹ ਯਾਰ ਆਣਾ ਉਹ ਮੈਨੂੰ ਫੋਨ ਤੇ ਫੋਨ ਕਰੀ ਜਾਂਦਾ।
ਓਏ ਯਾਰ ਤੈਨੂੰ ਮੈਂ ਕਹਿ ਤਾ ਵੀ 2-3 ਦਿਨਾਂ ਤੱਕ ਪੇਮੈਂਟ ਆ ਜਾਂਦੀ ਤੇ ਤੈਨੂੰ ਪੈਸੇ ਪਹੁੰਚ ਜਾਂਦੇ, ਠੀਕ ਹੈ?
ਠੀਕ ਆ, ਬਸ ਕੋਈ ਨਹੀਂ, ਬਸ ਨਹੀਂ ਨਹੀਂ, ਬਸ ਬਸ ਮਿਹਰਬਾਨੀ।
ਹੋਰ ਦੱਸ, ਕੋਈ ਚਾਹ ਪਾਣੀ ਪੀਣਾ ਤਾਂ ਦੱਸ। ਆਹੀ ਹੈ, ਤੇਰੇ ਪੈਸੇ ਪਹੁੰਚ ਜਾਣਗੇ, ਤੂੰ ਐਵੇਂ ਟੈਨਸ਼ਨ ਨਾ ਲੈ, ਘਬਰਾ ਨਾ ਯਾਰ, ਤੂੰ ਜ਼ਿੰਮੇਵਾਰੀ ਲਈ ਦੱਸ ਤੇਰਾ, ਤੂੰ ਮੇਰਾ ਕੀ ਮਾੜਾ ਕੀਤਾ?
ਹਾਂ ਬਸ। ਅੱਛਾ। ਉਹ ਯਾਰ ਨਾ ਉਹ ਮੈਨੂੰ ਫੋਨ ਤੇ ਫੋਨ ਤੰਗ ਕਰੀ ਜਾਂਦਾ ਯਾਰ।
ਉਹ ਤਾਂ ਫਿਰ ਯਾਰ ਅਗਲੇ ਨੇ ਚਲੋ ਜ਼ਿੰਮੇਵਾਰੀ ਤੰਗ ਤਾਂ ਕਰਨਾ ਹੀ, ਉਹਦਾ ਵੀ ਉਹ ਵੀ ਸੱਚਾ ਵੈਸੇ ਹਨਾ, ਉਹਦੀ ਵੀ ਗੱਲ ਚਲੋ ਠੀਕ ਆ, ਕੋਈ ਗੱਲ ਨਹੀਂ, 2-3 ਦਿਨਾਂ ਤੱਕ ਪਹੁੰਚਾ ਦਾਂਗੇ।
ਹਾਂ।
ਚਾਹ ਪੀਣੀ ਤਾਂ ਦੱਸ।
ਨਹੀਂ ਨਹੀਂ, ਬਸ ਕੋਈ ਨਹੀਂ।
ਉਹ ਪੀ ਲੈ ਘੁੱਟ, ਉਹ ਪੀ ਲੈ ਯਾਰ, ਚੱਲ ਚੱਲ ਠੀਕ ਆ ਫਿਰ।
ਨਹੀਂ ਨਹੀਂ, ਬਸ ਚੰਗਾ। ਨਹੀਂ ਨਹੀਂ, ਬਸ ਯਾਰ ਮੈਂ ਜਾਣਾ ਸੀ ਨਾ। ਠੀਕ ਆ ਯਾਰ।
ਦਲੇਰ ਸਿੰਘ ਦੇ ਪੈਸੇ ਆੜ੍ਹਤ ਤੇ ਨਾ ਪਹੁੰਚਣ ਤੇ ਆੜ੍ਹਤੀਆ ਮਣੀ ਦੇ ਘਰ ਜ਼ਿੰਮੇਵਾਰੀ ਲਈ ਪਹੁੰਚਦਾ ਵੀ ਸੱਜਣਾ ਪੈਸੇ ਦੇ ਦਲੇਰ ਦੇ।
ਮੈਂ ਆਇਆ ਸੀਗਾ ਦਵਾਈਆਂ ਦੇ ਮਾਮਲੇ 'ਚ, ਦਲੇਰ ਦੀ ਜ਼ਿੰਮੇਵਾਰੀ ਲਈ ਸੀ ਤੁਸੀਂ, ਤੇ ਉਹਨੂੰ ਮੈਂ ਫੋਨ ਲਾਇਆ, ਉਹ ਪੈਸੇ ਨਹੀਂ ਦੇ ਰਿਹਾ, 60,000 ਰੁਪਈਆ।
ਅੱਛਾ ਜੀ। ਹਾਂਜੀ, ਲਈ ਸੀ। ਅੱਛਾ, ਠੀਕ ਆ।
ਤੇ ਉਹ ਮੈਂ ਤੁਹਾਡੇ ਖਾਤੇ ਪਾਤੇ ਆ।
ਮੇਰੇ ਖਾਤੇ ਪਾਤੇ ਆ?
ਹਾਂ, ਤੇ ਮੈਂ ਇਹਨੂੰ 3-4 ਵਾਰੀ ਫੋਨ ਲਾਇਆ ਤੇ ਮਾੜਾ ਚੰਗਾ ਬੋਲਿਆ ਮੈਨੂੰ।
ਠੀਕ ਆ।
ਤੇ ਉਹ ਪੈਸੇ ਤੁਸੀਂ ਦੇਣੇ ਹੁਣ।
ਮੈਂ ਦੇਣੇ ਆ।
ਹਾਂ, ਤੁਹਾਡੀ ਜ਼ਿੰਮੇਵਾਰੀ, ਮੈਂ ਤੁਹਾਡੇ ਤੋਂ ਲੈਣੇ ਆ। ਤੁਸੀਂ ਆਪੇ ਉਹਦੇ ਨਾਲ ਲਓ ਨਾ ਲਓ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਆਹ ਤਾਂ ਬਾਊ ਜੀ ਮੈਂ ਪੰਗਾ ਹੀ ਲੈ ਲਿਆ।
ਮੈਂ ਤਾਂ ਪੰਗੇ ਨੂੰ ਨਹੀਂ ਪਤਾ, ਮੈਨੂੰ ਤਾਂ ਜ਼ਿੰਮੇਵਾਰੀ ਨਾ ਲੈਂਦਾ ਯਾਰ।
ਉਹੀ ਗੱਲ ਆ ਬਾਊ ਜੀ, ਗੱਲ ਐ ਨਾ ਬਾਊ ਜੀ,
ਹਾਂ, ਇਹ ਪੈਸੇ ਤੁਹਾਡੇ ਤੋਂ ਲੈਣੇ ਆ, ਤੇਰੇ ਖਾਤੇ ਲਿਖੇ ਗਏ ਆ, ਉਹ ਤੈਨੂੰ ਦਵੇ ਨਾ ਦਵੇ, ਮੈਂ ਤੇਰੇ ਤੋਂ ਲੈਣੇ ਆ।
ਉਹ ਬਾਊ ਜੀ ਦਾ ਚੱਲ ਠੀਕ ਆ, ਵੈਸੇ ਨਾ ਵੈਸੇ ਤਾਂ ਮੈਂ ਪੰਗਾ ਹੀ ਲਿਆ, ਪੈਸੇ ਕਿਸੇ ਨੇ ਲੈਣੇ ਵਿੱਚ ਮੈਂ ਐਵੇਂ ਪੈ ਗਿਆ।
ਟਾਈਮ ਬੜਾ ਹੋ ਗਿਆ ਇੱਕ। ਪੰਗੇ ਪੁੰਗੇ ਤੇ ਯਾਰ ਜ਼ਿੰਮੇਵਾਰੀਆਂ ਨਾ ਲਿਆ ਕਰੋ ਨਾ ਉਦੋਂ।
ਓਏ ਹੁਣ ਮੈਨੂੰ ਕੀ ਪਤਾ ਸੀ ਗੰਢੇ ਜੋ ਢੇਲ ਨਿਕਲ ਆਉਣਾ।
ਗੰਢਿਆਂ ਨੂੰ ਗੰਢੇਲ ਜਿਵੇਂ ਮਰਜ਼ੀ ਕੱਢ, ਮੇਰੇ ਪੈਸੇ ਮੈਂ ਤੇਰੇ ਖਾਤੇ ਪਾਤੇ, ਤੂੰ ਆਪੇ ਲੈਣੇ ਹੁਣ, ਮੈਂ ਨਹੀਂ ਜਾਣਾ ਉਹਦੇ ਕੋਲ।
ਅੱਛਾ, ਮੇਰੇ ਖਾਤੇ ਪਾਤੇ ਆ।
ਹਾਂਜੀ, ਆਪਦਾ ਆਪ ਜਿਵੇਂ ਮਰਜ਼ੀ ਨਿਬੜਿਓ।
ਚੱਲ ਕੋਈ ਨਹੀਂ, ਮੈਂ ਦੇ ਦੂੰਗਾ ਫਿਰ। ਚੱਲ ਕੋਈ ਨਹੀਂ, ਮੈਂ ਦੇ ਦੂੰਗਾ। ਦਲੇਰ
ਮੈਨੂੰ ਲੱਗਦਾ ਸਰਦਾਰ ਫੇਰ ਆ ਗਿਆ, ਤੇ ਐਂ ਕਰੀਏ ਅੱਜ ਬਹਾਨਾ ਲਈਏ, ਬਿਮਾਰੀ ਦਾ ਲਾ ਲਈਏ ਬਹਾਨਾ, ਕੋਈ ਗੱਲ ਨਹੀਂ।
ਉਹ ਘਰੇ ਹੀ ਆ?
ਹਾਂਜੀ ਹਾਂਜੀ ਘਰੇ ਆ ਜੀ। ਇਹਨੂੰ ਟਿਕਾ ਨਹੀਂ ਆਉਂਦਾ, ਉਤੋਂ ਇੰਨੀ ਠੰਡ ਆ। ਵਧੀਆ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ ਵਧੀਆ।
ਹੋਰ ਸੁਣਾਓ?
ਮੇਰੀ ਸੁਣ ਗੱਲ ਸੱਜਣਾ।
ਉਹ ਬਹਿ ਤਾਂ ਜਾ ਮੌਰਿਆ ਬਹਿ, ਉਹ ਚਾਹ ਚਾਹ ਬਣਾ, ਆ ਚਾਹ ਬਣਾ ਰੇ ਘੁੱਟ ਘੁੱਟ ਬਹਿ ਜਾ।
ਉਹ ਯਾਰ ਬਹਿਣਾ ਨਹੀਂ ਯਾਰ, ਮੈਂ ਹੱਥ ਜੀ।
ਗੱਲ ਸੁਣ, ਮੈਂ ਹੋ ਗਿਆ ਸੀ ਬਿਮਾਰ, ਰੁਪਈਏ ਲੱਗ ਗਏ ਵਾਹਵਾ, ਪੈਸੇ ਆ ਗਏ ਸੀ ਖਾਤੇ 'ਚ, ਰੁਪਈਏ ਲੱਗ ਗਏ ਵਾਹਵਾ, ਮੇਰੇ ਤੋਂ ਨਹੀਂ ਗਏ ਦਿੱਤੇ।
ਅੱਛਾ ਠੀਕ ਆ। ਅੱਛਾ।
ਤੂੰ ਐਂ ਕਰ, ਉਹਨੂੰ ਕਹਿ ਵੀ ਝੋਨੇ ਦੇ ਦਿੱਤੇ ਜਾਣਗੇ ਹੁਣ ਕਹਿ।
ਓਏ ਉਹਨੇ ਗੁਰੂਆ ਮੇਰੇ ਖਾਤੇ ਚੜਾ ਦੇ ਆ, ਮੈਂ ਕੀ ਤੇਰਾ ਮਾੜਾ ਕੀਤਾ?
ਉਹ ਚੱਲ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਮੈਂ ਦੇ ਦੂੰਗਾ ਫਿਰ।
ਮੈਨੂੰ ਫਰਕ ਨਹੀਂ ਪੈਂਦਾ ਯਾਰ, ਮੇਰੀ ਗਾਂ ਟਾੜਾ ਬਿਰਲਾ ਨਾ ਲੱਗਦੀ ਆ।
ਓ ਯਾਰ ਹੁਣ ਗੁਰੂਆ ਮੈਂ ਬਿਮਾਰ ਹੋ ਗਿਆ ਤੇ ਹੁਣ ਮੈਂ ਦੱਸ ਕਿੱਥੋਂ ਦੇ ਦਾਂ, ਹੁਣ ਮੈਂ ਤਾਂ ਬਿਮਾਰ ਮੰਜੀ ਦੇ ਪਿਆ।
ਨਹੀਂ ਨਾ, ਗੱਲ ਤੇਰੀ ਮਾੜੀ ਆ ਦਲੇਰ ਯਾਰ।
ਚੱਲ ਕੋਈ ਗੱਲ ਨਹੀਂ, ਤੂੰ ਚਾਹ ਪੀ ਆਵੇ ਆ ਦੇ ਮੁੰਡਿਆ ਚਾਹ, ਇਹ ਤਾਂ ਗਰਮੀ ਬੜੀ।
ਚਾਹ ਨਹੀਂ ਪੀਣੀ ਯਾਰ, ਲੈ ਜਾ ਤੂੰ।
ਓਏ ਯਾਰ ਚਾਹ, ਓ ਯਾਰ ਲੈ ਚਾਹ ਦੇ ਕਾਹਦਾ ਗੁੱਸਾ, ਚੱਲ ਛੱਡ ਖੜਾ ਤੇ ਰਹਿਣ ਦੇ, ਨਹੀਂ ਪੀਣਾ ਤਾਂ ਕੋਈ ਗੱਲ ਨਹੀਂ।
ਉਹ ਨਹੀਂ ਪੀਣੀ ਯਾਰ ਮੈਂ ਚਾਹ ਜਦੋਂ ਮੈਂ ਚਾਹ ਨਹੀਂ ਪੀਣੀ ਯਾਰ ਮੈਂ। ਹਾਂ, ਚਾਹ ਉਦੋਂ ਪੀਊਂਗਾ ਜਦੋਂ ਪੈਸੇ ਦੇ ਦੇ ਹੁੰਦੇ।
ਤੂੰ ਹੁਣ ਮੇਰੇ ਵੀ ਯਾਰ ਉਹਨੂੰ 6 ਮਹੀਨੇ ਰੋਕ, ਝੋਨਾ ਆਉਂਦਾ, ਝੋਨਾ ਵੱਢ ਕੇ ਨਾਲ ਦੀ ਨਾਲ ਪੈਸੇ ਦੇ ਦਾਂਗੇ।
ਨਹੀਂ ਯਾਰ, ਤੇਰੀ ਇਹ ਗੱਲ ਮਾੜੀ ਆ ਦਲੇਰ ਯਾਰ।
ਮੈਂ ਬਿਮਾਰ ਹੋ ਗਿਆ ਯਾਰ, ਮੇਰਾ ਪੁੱਛ ਨਾ।
ਬਾਈ ਮਨੀ, ਮੈਨੂੰ ਪਤਾ ਤੂੰ ਮੇਰੀ ਜ਼ਿੰਮੇਵਾਰੀ ਲਈ ਆ, ਤੂੰ ਕੋਈ ਮੇਰਾ ਮਾੜਾ ਨਹੀਂ ਕੀਤਾ।
ਤੇ ਫਿਰ ਮਾੜਾ ਤਾਂ ਉਹੀ ਤਾਂ ਤੇਰਾ ਕੀ ਮਾੜਾ ਕੀਤਾ ਤੇਰਾ ਮੈਂ?
ਤੇ ਯਾਰ ਹੁਣ ਮੈਂ ਬਿਮਾਰ ਆ, ਮੇਰੇ ਹੁਣ ਲੱਗ ਗਏ ਪੈਸੇ, ਹੁਣ ਮੈਂ ਕਿੱਥੋਂ ਦੇ ਦਾਂ?
ਉਹ ਨਹੀਂ ਮੈਨੂੰ ਪਤਾ, ਜਿੱਥੋਂ ਮਰਜ਼ੀ ਦੇ ਪੈਸੇ ਦੇ ਬਈ ਉਹਨੂੰ।
ਕੋਈ ਗੱਲ ਨਹੀਂ ਫਿਰ ਯਾਰ, ਹੁਣ ਤੂੰ 6 ਮਹੀਨੇ ਦਾ ਰੋਕ ਨਾ ਫਿਰ।
ਮੈਂ ਅੱਜ ਦਾ ਦਿਨ ਆ ਗਿਆ, ਉਦੋਂ ਬਾਅਦ ਨਹੀਂ ਆਉਣਾ ਮੈਂ, ਠੀਕ ਆ?
ਹਾਂ ਚੱਲ ਫਿਰ ਤੂੰ ਐਂ ਕਰ ਮੈਨੂੰ,
ਮੈਂ ਜਿਵੇਂ ਪੈਸੇ ਦਿੱਤੇ ਨਾ ਫਿਰ ਕਢਾਉਣਾ ਵੀ ਜਾਣਦਾ ਮੈਂ।
ਉਹ ਬਾਈ ਯਾਰ ਉਹ ਤਾਂ ਤੇਰੀ ਗੱਲ ਠੀਕ ਆ, ਤੂੰ ਐਂ ਕਰ 10 ਦਿਨ ਤਾਂ ਵੇਟ ਕਰ, 10 ਦਿਨਾਂ ਬਾਅਦ ਤੂੰ ਆਣ ਕੇ ਪੈਸੇ ਲੈ ਜੀ, ਠੀਕ ਆ?
ਹਾਂ, ਤਾਂ 10 ਦਿਨ ਮੈਂ ਵੇਟ ਕਰ ਲੈਣਾ, ਕੋਈ ਚੱਕਰ ਨਹੀਂ, ਠੀਕ ਆ।
ਚੱਲ ਨਹੀਂ ਖੜਨਾ ਤੂੰ 10 ਦਿਨ ਵੇਟ ਕਰ, ਕਰ ਦੇ, ਠੀਕ।
ਹਾਂ, 10 ਦਿਨਾਂ ਬਾਅਦ ਮੈਂ ਲੈ ਜਾਣਾ, ਠੀਕ ਆ। ਚੰਗਾ। ਦਲੇਰ
ਇਹਨੇ ਬੜਾ ਲਹੂ ਪੀਤਾ, ਡੇਲੀ ਆ ਜਾਂਦਾ। ਜਾ ਉਹਨੂੰ ਕਹੇ, ਉਹਨੂੰ ਕਹੇ ਦਵਾਈ ਲੈਣ ਗਿਆ, ਉਹ ਹੈ ਨਹੀਂ ਗਾ ਇੱਥੇ। ਹੋਰ ਕੀ ਆ
ਕਿੱਧਰ ਗਿਆ ਉਹ?
ਉਹ ਘਰੇ ਹੈ ਨੀ ਗਾ, ਉਹ ਦਵਾਈ ਲੈਣ ਗਿਆ।
ਚੰਗਾ ਯਾਰ, ਸਤਾ ਮਾਰਿਆ, ਗੇੜੇ ਤੇ ਗੇੜਾ ਲਵਾਈ ਜਾਂਦਾ ਮੇਰਾ ਇਹ ਪੁੱਤ। ਜੇ ਹੈਗਾ ਘਰੇ ਤੈਨੂੰ ਬਾਹਰ ਘੱਲ ਦੇ ਯਾਰ,
ਉਹ ਹੈ ਨੀ ਗਾ ਯਾਰ, ਤੈਨੂੰ ਉਦਣ ਆਪ ਹੀ ਆਇਆ ਸੀ, ਉਹ ਬਾਹਲਾ ਬਿਮਾਰ, ਦਵਾਈ ਲੈਣ ਗਿਆ।
ਇਹ ਗੇੜੇ ਤੇ ਗੇੜਾ ਲਵਾਈ ਜਾਂਦਾ। ਚੱਲ ਠੀਕ ਆ, ਐਵੇਂ ਲੈ ਲਈ ਜ਼ਿੰਮੇਵਾਰੀ ਯਾਰ।
ਯਾਰ, ਇਹ ਤਾਂ ਪਤੰਦਰ ਖੇਤ ਵੀ ਨਹੀਂ ਖੜਾ ਛੱਡਦਾ, ਕਾਹਦੀ ਇਹਦੀ ਜ਼ਿੰਮੇਵਾਰੀ ਦਬਾ ਬੈਠਾ।
ਨਹੀਂ ਕਿਵੇਂ ਕਰਾਉਣੀ ਫਿਰ ਤੂੰ?
ਯਾਰ ਮੈਂ ਪੈਸੇ ਦੇ ਦੇਣਾ, ਗਲਤ ਗਲਤ ਗੱਲ ਕੱਲ ਕਾਹਤੋਂ ਪਈ ਹੈ ਨਾ, ਦੇ ਦਾਂਗੇ ਪੈਸੇ।
ਨਾ ਹਾਂ, ਪੈਸੇ ਨਹੀਂ ਦਿੰਦਾ ਹੁੰਦੇ। ਮੈਂ ਤੇਰਾ ਕੀ ਮਾੜਾ ਕੀਤਾ ਸਾਲਾ? ਉਧਰੋਂ ਮੈਨੂੰ ਉਹ ਸਤਾਈ ਜਾਂਦਾ, ਉਧਰੋਂ ਤੂੰ ਦੱਬੀ ਕਿੱਲੀ ਆਉਣਾ। ਐਵੇਂ ਤੁਹਾਡੀ ਮੈਂ ਲੈ ਆਇਆ, ਜਿੱਦਾਂ ਤੂੰ ਲੈਣ ਵੇਲੇ ਹੋਰ ਤੇ ਦੇਣ ਵੇਲੇ ਤੂੰ ਹੁਣ ਹੋਰ ਕੁਛ।
ਤੇ ਮੈਂ ਤੈਨੂੰ ਉਦੋਂ ਕਿਹਾ ਤਾਂ ਸੀ ਬਾਈ ਯਾਰ ਝੋਨੇ ਦੇ ਦਊਂਗਾ ਮੈਂ, ਨਹੀਂ ਦਿੱਤੇ ਜਾਣੇ ਬਾਈ।
ਤੂੰ ਮੈਨੂੰ ਇਹ ਦੱਸ ਦੇਣਾ, ਮੈਂ ਬੰਦਾ ਵੀ ਲੈ ਆਉਣਾ ਜਦੋਂ ਮੂੰਹ ਤੇ ਕਿਹਾ ਤੂੰ।
10 ਦਿਨ ਹੁਣ ਯਾਰ ਮੇਰੀ ਸਿਹਤ ਨਹੀਂ ਠੀਕ, ਹੁਣ ਮੈਂ ਕਿੱਥੋਂ ਦੇ ਦਾਂ ਯਾਰ।
ਯਾਰ ਤੇਰੀ ਸਿਹਤ ਦਾ ਮੈਂ ਠੇਕਾ ਲਿਆ, ਦੱਸ ਮੈਨੂੰ ਭਲਾ।
ਯਾਰ ਮੈਂ ਤਾਂ ਹੁਣ ਬਈ ਉਦੋਂ ਝੋਨੇ ਤੇ ਦਊਂਗਾ, ਜੇ ਲੈਣੇ ਆ ਤਾਂ ਉਹ ਬਾਕੀ ਮਰਜ਼ੀ ਤੇਰੀ।
ਨਹੀਂ ਇਹ ਲੈਣੇ ਦਾ ਕੀ ਹਿਸਾਬ ਕਿਤਾਬ?
ਇਹ ਇਹੀ ਹਿਸਾਬ ਕਿਤਾਬ ਆ ਬਾਈ, ਹੁਣ ਨਹੀਂ ਹੈਗੇ।
ਕਾਕਾ ਮੇਰੀ ਸੁਣ ਗੱਲ, ਪੈਸੇ ਦੇ ਦੇ ਸਿੱਧੀ ਮੱਤ ਨਾਲ, ਠੀਕ ਹੈ ਨਾ?
ਮੇਰੀ ਗੱਲ ਸੁਣ ਵੀਰ, ਜੇ ਇਦਾਂ ਕਰੇਂਗਾ ਤਾਂ ਮੈਂ 1 ਰੁਪਈਆ ਨਹੀਂ ਦੇਣਾ।
ਹਾਂ ਅੱਛਾ, ਇਹਦਾ ਫਿਰ ਜੇ ਤੂੰ ਐ ਕਹਿੰਦਾ ਨਾ ਕਿ ਮੈਂ 1 ਰੁਪਈਆ ਨਹੀਂ ਦੇਣਾ, ਫਿਰ ਮੈਂ ਲੈਣੇ ਵੀ ਜਾਣਦਾ।
ਹਾਂ ਹਾਂ, ਤੂੰ ਲੈਣੇ ਜਾਣਦਾ ਹੋਏਗਾ, ਪਰ ਜੇ ਤੂੰ ਐਂ ਕਰੇਂਗਾ, ਹੱਥੋਂ ਪਾਈ ਹੋਏਗਾ ਤੇ 1 ਰੁਪਈਆ ਨਹੀਂ ਮਿਲਣਾ।
ਹਾਂ,
ਹਾਂ
ਉਦੋਂ ਤੂੰ ਸਾਲਾ ਵਈਆਂ, ਜਿੱਦਾਂ ਤੂੰ ਲੈਣੇ ਸੀ ਉਦੋਂ ਤੂੰ ਐ ਪੈਰ ਚੱਟਣ ਨੂੰ ਵੀ ਤਿਆਰ, ਤੇ ਤੂੰ ਅੱਜ ਕੁਛ ਹੋਰ ਚੜਾ ਫਿਰਦਾ ਤੂੰ।
ਯਾਰ ਹੁਣ ਦੇ ਦਾਂਗੇ ਯਾਰ, ਹੁਣ ਪੈਸੇ ਹੁਣ ਨਹੀਂ ਹੈਗੇ, ਹੁਣ ਕਿੱਥੋਂ ਦਈਏ ਦੱਸ? ਮੈਂ ਹੁਣ ਦੱਸ ਮਰ ਜੀਏ ਦੱਸ।
ਕਿੱਥੋਂ ਦਈਏ? ਤੇ ਚੱਕ ਦੇ ਨਾਲ ਨੂੰ ਲਵਾ ਦੇ ਕਿੱਲਾ ਮੇਰੇ, ਉਹਦਾ ਬੜੀਆਂ 4 ਕਿੱਲੇ ਕਣਕ ਆਪਣੀ, ਸਭ ਤੋਂ ਪਹਿਲਾਂ ਪੈਸੇ ਦਊਂਗਾ।
ਯਾਰ ਮੇਰੀ ਗੱਲ ਸੁਣ, ਬਾਤੀਆਂ ਗੱਲਾਂ ਕਰਨ ਦੀ ਲੋੜ ਨਹੀਂ, ਝੋਨਾ ਆਊਗਾ ਤੇ ਪੈਸੇ ਮਿਲਣੇ ਆ।
ਹਾਂ ਅੱਛਾ,
ਜੇ ਤੂੰ ਇਹ ਤੋਂ ਪਹਿਲਾਂ ਹੁਣ ਤੂੰ ਮੇਰੇ ਪਿਆ ਗਲ ਹੱਥੋਂ ਪਾਈ ਮੇਰੇ ਨਾਲ ਹੋਇਆ, ਤੈਨੂੰ ਪੈਸਾ 1 ਰੁਪਈਆ ਨਹੀਂ ਮੈਂ ਦੇਣਾ, ਦਊਂਗਾ ਮੈਂ ਝੋਨੇ ਤੇ ਦਊਂਗਾ, ਜਿਹੜਾ ਕੁਛ ਮਰਜ਼ੀ ਕਰ ਲਾ।
ਹਾਂ ਅੱਛਾ, ਉਹਦਾ ਮੈਂ ਹੋਊਂਗਾ ਹੀ। ਅੱਛਾ
ਪਹਿਲਾਂ ਤਾਂ ਮੈਂ ਸੋਚਦਾ ਸੀ ਚੱਲ ਦੇ ਦਾਂਗੇ, ਪਰ ਯਾਰ ਤੈਨੂੰ ਤਾਂ ਅਕਲ ਉਕਲ ਹੀ ਆਣੀ ਜਾਵਾਂ, ਤੂੰ ਤਾਂ ਗਾਲੀ ਪੈ।
ਹਾਂ, ਅਗਰ ਮੈਨੂੰ ਨਹੀਂ ਹੈਗੀ ਜਿਹਨੇ ਤੇ ਜ਼ਿੰਮੇਵਾਰੀ ਲੈ ਲਈ ਆ।
ਯਾਰ ਜ਼ਿੰਮੇਵਾਰੀ ਲਈ ਆ, ਲਈ ਆ, ਪਰ ਲੋਕ ਵੀ ਲੈਂਦੇ ਜ਼ਿੰਮੇਵਾਰੀ।
ਵਾਕਈ ਲੋਕ ਫਿਰ ਸੱਚ ਵੀ ਕਹਿੰਦੇ ਨਾ ਕਿ ਦਲੇਰ ਦਾ ਵਿਹਾਰ ਮਾਹੌਲ ਮਾੜਾ,
ਯਾਰ ਮਾੜਾ ਹੁਣ ਮੈਂ ਜਦੋਂ ਤੱਕ ਨਹੀਂ, ਹੁਣ ਕਿਤੇ ਰੱਬ ਨਹੀਂ ਕਸਰ ਪੈ ਗਈ ਤੇ ਹੁਣ ਬਿਮਾਰ ਹੋ ਗਿਆ, ਪੈਸੇ ਉਧਰ ਲੱਗ ਗਏ ਤਾਂ ਮੈਂ ਕੀ ਕਰਾਂ ਹੁਣ?
ਰੱਬ ਨਹੀਂ ਉਹ ਕਸਰ ਪੈ ਗਈ, ਮਾਰ ਹੋ ਗਿਆ। ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਪੈਸੇ ਦੇ ਦੇ ਹੁੰਦੇ।
ਬਾਈ ਜੀ ਪੈਸੇ ਦਵਾਂਗੇ ਝੋਨੇ ਤੇ ਜ਼ਰੂਰ ਦੇ ਦਾਂਗੇ, ਇਹ ਤੈਨੂੰ ਝੋਨੇ ਤੱਕ ਰੁਕਣਾ ਪੈਣਾ।
ਹਾਂ ਅੱਛਾ, ਕੋਈ ਨਹੀਂ, ਝੋਨਾ ਵੀ ਆ ਲੈਂਦੇ ਫਿਰ।
ਹਾਂ ਹਾਂ, ਝੋਨੇ ਤੱਕ ਤੂੰ ਆਪਦੇ ਝੋਨੇ ਨੂੰ ਪੈਸੇ ਦੇ।
ਹਾਂ, ਮੈਂ ਲਾ ਕੇ ਕੰਪਾਈਨ ਦਾ ਸਾਰਾ 4 ਕਿੱਲੇ ਦਾ 4 ਕਿੱਲੇ ਵੱਢ ਕੇ ਲੈ ਆਣਾ।
ਯਾਰ ਉਹ ਤਾਂ ਮੌਕਾ ਹੀ ਦੱਸੂਗਾ ਬਾਕੀ ਤੇ।
ਮੌਕਾ ਨਹੀਂ ਦੱਸੂਗਾ, ਫਿਰ ਦੱਸੂ ਤੈਨੂੰ ਮੈਂ।
ਹਾਂ ਚੱਲ ਠੀਕ ਆ, ਕੋਈ ਨਹੀਂ, ਝੋਨੇ ਤੇ ਮਿਲਾ।
ਹਾਂ ਕੋਈ ਨਹੀਂ, ਤੁਸੀਂ ਸਾਲਾ ਪਖੰਡ ਹੀ ਫੜ ਰੱਖਿਆ ਤੁਸੀਂ।
ਹਾਂ ਜਿਵੇਂ ਤੂੰ ਲੈਣਾ ਨਾ, ਐ ਨਹੀਂ ਪੈਸੇ ਦਿੰਦੇ ਅਸੀਂ। ਇਹ ਤਾਂ ਤੂੰ ਅੱਜ ਗਲ ਪਿਆ ਨਾ, ਤੂੰ ਯਾਦ ਪਿਆ ਰੱਖੇਂਗਾ, ਲੈ ਲਈ ਮੇਰੇ ਤੋਂ ਠੇਂਗਣਾ ਹੈਂ, ਤੈਨੂੰ ਦਿੰਨਾ ਮੈਂ ਵੀ 60,000 ਜਿਹੜਾ ਤੂੰ ਮੰਗਦਾ।
ਇਹ ਕਿੱਥੋਂ ਆ ਗਿਆ?
ਦਲੇਰ।
ਹਾਂਜੀ।
ਮੇਰੀ ਆ ਬਾਈ ਮਿਹਨਤ।
ਹਾਂ।
ਤੂੰ ਝੋਨਾ ਵੀ ਲੈ ਲਿਆ ਵੱਢ, ਵੇਚ ਵੀ ਦਿੱਤਾ।
ਅੱਛਾ।
ਤੇਰੀ ਬਾਸਪਤੀ ਵੀ ਚੰਗੀ ਹੋਈ ਆ।
ਹਾਂ।
ਮੁੱਛਲ ਵੀ ਚੰਗਾ ਆਇਆ। ਬਾਈ ਬਣ ਕੇ ਹੁਣ ਪੈਸੇ ਦੇ ਦੇ। ਤੇਰੀ ਵੇਲਾ ਮੈਂ ਵਿਆਜ ਵੀ ਤੈਨੂੰ ਮੈਂ ਛੱਡੀ, ਵਿਆਜ ਮੈਂ ਭਰੀ ਜਾਂਦਾ।
ਹਾਂ ਹਾਂ ਹਾਂ।
ਤੇਰਾ ਮੂਲ ਆ ਸਿਰਫ 60,000 ਰੁਪਈਆ, ਉਹ ਦੇ ਦੇ ਬਾਈ ਬਣ ਕੇ।
ਹਾਂਜੀ। ਮਣੀ ਯਾਰ, ਮੈਂ ਤੇਰੇ ਨਾਲ ਨਾ,
ਹਜੇ ਵੀ ਕਮਾਲ ਆ ਯਾਰ ਤੇਰੇ ਵਾਲੀ।
ਮੇਰੀ ਗੱਲ ਤਾਂ ਸੁਣ ਵੀਰ, ਮੈਂ ਤੇਰੇ ਨਾਲ ਜ਼ਰੂਰ ਗੱਲ ਕੀਤੀ ਸੀ ਝੋਨਾ ਵੇਚ ਕੇ ਦਊਂਗਾ।
ਹਾਂ
ਮੈਂ ਨਹੀਂ ਕਹਿੰਦਾ ਫਸਲ ਵੀ ਚੰਗੀ ਹੋਈ ਆ, ਪਰ ਯਾਰ ਨਾ ਸਾਡਾ ਮੀਡੂ ਖੇੜੇ ਵਾਲਾ ਪ੍ਰਾਹੁਣਾ ਬਿਮਾਰ ਹੋ ਗਿਆ ਯਾਰ।
ਅੱਛਾ, ਉਹ ਮੈਨੂੰ ਪਤਾ ਕਿਹੜਾ ਪ੍ਰਾਹੁਣਾ ਬਿਮਾਰ ਹੋਇਆ ਤੇਰਾ।
ਉਹ ਸੱਚੀ ਗੁਰੂਆ ਪੈਸੇ ਬੜੇ ਲੱਗ ਗਏ।
ਕਿਉਂ ਐਵੇਂ ਝੂਠ ਤੋਲੀ ਜਾਂਦਾ, ਕਿਉਂ ਮਰੀ ਜਾਂਦਾ?
ਉਹ ਗੁਰੂਆ ਤੈਨੂੰ ਕੀ, ਸਾਡੇ ਤਾਂ ਬਿਪਤਾ ਬਣੀ ਆ, ਤੂੰ ਝੂਠ ਝੂਠ ਆਖੀ ਜਾਨਾ ਗੁਰੂਆ। ਸਾਡਾ 3-4 ਲੱਖ ਰੁਪਈਆ ਲੱਗ ਗਿਆ। ਮੈਂ ਤਾਂ ਗੁਰੂ ਆੜਤ ਤੋਂ ਚੱਕ ਕੇ ਸਾਰੇ ਪੈਸੇ ਉਹ ਭੈਣ ਨੂੰ ਭੇਜੇ ਨੇ।
ਅੱਛਾ ਨਹੀਂ ਯਾਰ, ਬਾਸਮਤੀ ਤੇਰੀ 6 ਲੱਖ ਦੀ ਹੋਈ ਆ, ਹੋਈ ਨਾ?
ਹਾਂ ਹੋਈ ਆ 6 ਲੱਖ ਦੀ ਉਹ ਗੁਰੂਆ।
ਮੁੱਛਲ ਵੀ ਤੇਰਾ 6 ਲੱਖ ਦਾ ਹੋਇਆ ਤੇ ਫਿਰ 60,000 ਰੁਪਈਆ ਨਾ ਦਿੱਤਾ ਗਿਆ ਤੇ ਬਸ ਫਿਰ ਤਾਂ।
ਹਾਂ ਹੋਇਆ। ਉਹ ਯਾਰ ਹੁਣ ਕੀ ਕਰੀਏ ਯਾਰ, ਹੁਣ ਪ੍ਰਾਹੁਣਾ ਬਿਮਾਰ ਹੋ ਗਿਆ, ਹੁਣ ਤੈਨੂੰ ਪਤਾ ਪੈਸੇ ਰਿਸ਼ਤੇਦਾਰੀ 'ਚ ਦੇਣੇ ਬੰਦੇ। ਜਦ ਤੇਰਾ ਪ੍ਰਾਹੁਣਾ ਬਿਮਾਰ ਹੋ ਜੇ ਤੂੰ ਪੈਸੇ ਨਾ ਦੇਂਗਾ ਉੱਥੇ?
ਅੱਛਾ, ਤੇ ਉੱਥੇ ਤਾਂ ਮੈਂ ਦਊਂਗਾ। ਹਾਂ, ਪਰ ਮੈਨੂੰ ਪਤਾ ਜਿਹੜਾ ਤੇਰਾ ਪ੍ਰਾਹੁਣਾ ਬਿਮਾਰ ਹੋਇਆ।
ਦੇਂਗਾ ਬਸ ਫਿਰ ਮੈਂ ਵੀ ਦੇ ਤੇ ਯਾਰ। ਉਹ ਤਾਂ ਹੁਣ ਤੂੰ ਕਮਾਲ ਹੋ ਗਈ ਤੇਰੇ ਵਾਲੀ ਯਾਰ, ਸਾਡਾ ਪ੍ਰਾਹੁਣਾ ਬਿਮਾਰ ਆ ਤੂੰ।
ਹਾਂ, ਉਹ ਤਾਂ ਮੈਨੂੰ ਪਤਾ ਜਿਹੜਾ ਫਿਰ ਹੋਇਆ।
ਅੱਛਾ ਅੱਛਾ, ਹਾਂ ਦੱਸ ਅੱਗੇ ਦੱਸ।
ਹਾਂ, ਅੱਗੇ ਕੀ?
ਹਾਂ
ਇਹ ਦੱਸ ਬਾਈ, ਸਿਆਣੇ ਸੱਚ ਹੀ ਕਹਿੰਦੇ ਆ, ਉਧਾਰ ਲੈਣ ਵਾਲਾ ਤਾਂ ਮੰਗੇ ਇੱਕ ਵਾਰ ਤੇ ਦੇਣ ਵਾਲਾ ਮੰਗੇ ਵਾਰ-ਵਾਰ।
ਕੀ ਕਹਿੰਦੇ ਆ? ਹਾਂ ਅੱਛਾ, ਉਹ ਨਹੀਂ ਉਹ ਗੱਲ ਨਹੀਂ।
ਹਾਂ, ਆ ਭਰਾਵਾ ਤੇਰੇ ਮੂਹਰੇ ਹੱਥ ਜੁੜੇ, ਅੱਗੇ ਤੋਂ ਨਹੀਂ ਮੈਂ ਕਿਸੇ ਦੀ ਜ਼ਿੰਮੇਵਾਰੀ ਚੱਕਦਾ। ਚੰਗਾ, ਬਹੁਤ ਵਧੀਆ ਕੀਤੀ ਤੂੰ।
ਵਾਹ ਸ਼ੁਕਰ ਆ ਭਰਾਵਾ, ਅੱਜ ਤਾਂ ਮਗਰੋਂ ਹੀ ਲੈ ਗਿਆ ਹੈ। ਸਾਡੇ ਤੋਂ ਕਿੱਥੇ ਪੈਸੇ ਲੈ ਲੇਗਾ ਚੋਬਰਾ ਤੂੰ?
ਕਰ ਦਿਓ।
ਸਾਡੇ ਤੋਂ ਪੈਸੇ ਕਢਾਉਣੇ ਬੜੇ ਔਖੇ ਨੇ, ਬੜੇ ਔਖੇ ਨੇ।